ਹਾਂਜੀ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel, Facebook page Chauhan dairy farm ਤੇ। ਅੱਜ ਦੀ ਵੀਡੀਓ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਵੀਰ ਮੇਰਿਓ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow, subscribe ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਮੂਰਾ ਨਸਲ ਦੀਆਂ ਕੱਟੀਆਂ, ਜੋ ਕਿ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦੇ ਵਿੱਚ ਸੇਲ ਨੇ। ਦੋ ਕੱਟੀਆਂ ਜੀ ਸਾਲ ਸਾਲ ਦੀਆਂ ਨੇ ਤੇ ਇੱਕ 13 ਮਹੀਨਿਆਂ ਦੀ ਹੈ। ਵਿਕਾਊ ਕੀਤੀਆਂ ਹੋਈਆਂ ਵੀਰ ਨੇ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵੀਰ ਦਾ, 8727910712। ਬਾਕੀ ਚੈੱਕ ਕਰ ਸਕਦੇ ਹੋ ਜੀ। ਸੇਲ ਦਾ ਕੰਮ ਆ, ਵੀਰ ਕੱਟੀਆਂ ਲਿਆ ਕੇ ਵੇਚਦਾ। ਪੂਰੇ ਚੌੜੇ ਮੱਥੇ ਦੀਆਂ ਤੇ ਚੈੱਕ ਕਰ ਸਕਦੇ ਹੋ, ਤਿੰਨੋਂ ਪਿਓਰ ਮੁਰਾ ਨਸਲ ਦੀਆਂ ਕੱਟੀਆਂ ਨੇ। ਠੀਕ ਹੈ ਜੀ। ਦੋ ਹੈਗੀਆਂ ਸਾਲ ਸਾਲ ਦੀਆਂ ਤੇ ਇੱਕ 13 ਮਹੀਨਿਆਂ ਦੀ ਹੈ। ਹਾਂਜੀ, ਆਹ ਵੇਖ ਸਕਦੇ ਹੋ, ਪੂਰੇ ਚੌੜੇ ਮੱਥੇ ਦੀਆਂ ਕੱਟੀਆਂ, ਪਿਓਰ ਮੂਰਾ ਨਸਲ ਦੀਆਂ ਨੇ। ਜਿਨ੍ਹਾਂ ਵੀਰਾਂ ਨੇ ਖਰੀਦਣੀਆਂ ਨੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।